ਇੰਨਾ ਮਤਲਬ ਕਿ ਹੋਣਾ ਚਾਹੀਦਾ ਕਿ ਕੁਝ ਲੋਕ ਇਹਨਾਂ ਨੂੰ ਫੀਡ ਤਾਂ ਕਰ ਰਹੇ, ਨਹੀਂ ਤਾਂ ਇਹ ਤਾਂ ਭੁੱਖੇ ਮਰ ਜਾਣ। ਔਰ ਜੇ ਸਰਕਾਰ ਨੇ ਇਹ ਟਿੱਪਣੀ ਕਰਨੀ ਸੀ, ਜਿੱਥੇ ਗ- ਗਊਸ਼ਾਲਾ ਬਣਾਈਆਂ ਹੋਈਆਂ ਉੱਥੇ ਇਹਨਾਂ ਦਾ ਸ਼ੈਲਟਰ ਵੀ ਬਣਾ ਦੇਣ, ਗਊਸ਼ਾਲਾ ਨੂੰ ਐਨੀਮਲਸ ਦਾ ਕਰ ਦੇਣ ਕਿ ਸਾਰੇ ਐਨੀਮਲਸ ਉੱਥੇ ਆ ਸਕਣ, ਡੋਗੀ ਵੀ ਆ ਸਕਣ। ਔਰ ਨਹੀਂ ਤਾਂ ਇੱਕ ਇੱਕ ਸ਼ਹਿਰ 'ਚ, ਹਰੇਕ ਸ਼ਹਿਰ ਦੇ ਵਿੱਚ ਇੱਕ ਇੱਕ ਸਰਕਾਰੀ ਸ਼ੈਲਟਰ, ਡੋਗ ਸ਼ੈਲਟਰ ਬਣਾ ਦਿਓ। ਅਗਰ ਉਹ ਸੁਪਰੀਮ ਕੋਰਟ ਨੇ ਆਰਡਰ ਦਿੱਤੇ, ਉਹਨਾਂ ਨੂੰ ਪਤਾ ਹੋਣਾ ਚਾਹੀਏ।
ਨਹੀਂ, ਆਰਡਰ ਨਹੀਂ ਹੈ, ਟਿੱਪਣੀ ਹੈ, ਆਰਡਰ ਕੋਈ ਨਹੀਂ ਹੈ।
ਟਿਪ ਟਿੱਪਣੀ ਗਲਤ ਹੈ। ਕੋਈ ਵੀ ਡੋਗ, ਜੇ ਡੋਗ ਲਵਰ ਹੈ, ਉਹ ਆਪਣੇ ਘਰ ਸਾਰੇ ਡੋਗ ਨਹੀਂ ਲਿਜਾ ਸਕਦਾ। ਉਹਨੂੰ ਆ ਇੱਕ ਇੱਕ ਮੈਂਬਰ ਉਹਦੇ 'ਚ ਹੁੰਦਾ ਜਿਹੜਾ ਰੋਟੀ ਦਿੰਦਾ ਹੁੰਦਾ। ਨੇ ਡੋਗੀਆਂ ਦੇ ਵਿੱਚ ਰਾਤ ਨੂੰ ਕੱਲੀ ਉਤਰ ਜਾਂਦੀ ਹਾਂ, ਮੈਨੂੰ ਨਹੀਂ ਖਾਂਦੇ, ਮੇਰੇ ਕਮਰੇ 'ਚ ਬੈਠੇ ਨੇ। ਇਹ ਮੇਰੇ ਪਾਲੇ ਹੋਏ ਥੋੜੀ ਨਾ, ਲੋਕਾਂ ਦੇ ਛੱਡੇ ਹੋਏ ਨੇ। ਸਰਕਾਰੀ ਹੈ ਮੇਰੇ ਖਿਆਲ 'ਚ ਐਂਬੂਲੈਂਸ ਸਰਕਾਰ ਨੇ ਦਿੱਤੀ ਹੋਈ ਆ, ਉਹ ਵੀ ਡੋਗੀਆਂ ਦਾ ਸ਼ੈਲਟਰ ਖੁੱਲਿਆ ਹੋਇਆ, ਉਹ ਸਰਕਾਰ ਵੱਲੋਂ ਖੁੱਲਿਆ ਹੋਇਆ। ਉੱਥੇ ਸਿਰਫ ਇੰਨਾ ਵੀ ਉੱਥੇ ਟ੍ਰੀਟਮੈਂਟ ਹੋ ਕੇ ਆਂਦੇ ਚਲੇ ਜਾਂਦੇ ਆ। ਸੜਕਾਂ ਜੇ ਟਿੱਪਣੀ ਕੀਤੀ ਹੈ ਸਰਕਾਰ ਨੇ, ਸੜਕਾਂ ਛੱਡ ਦਿਓ ਇਨਸਾਨਾਂ ਲਈ, ਉਹ ਇਨਸਾਨਾਂ ਲਈ ਰਹਿਣੀਆਂ ਨਹੀਂ, ਉਹ ਸਾਰੇ ਡੋਗੀ ਖੁੰਖਾਰ ਹੋ ਜਾਣਗੇ, ਇਨਸਾਨ ਨੂੰ ਹੀ ਕੱਟਣ ਲੱਗ ਜਾਣਗੇ, ਫਿਰ ਕੁਛ ਤਾਂ ਖਾਣ ਨੂੰ ਲੱਭਣਗੇ। ਪਹਿਲਾਂ ਤਾਂ ਉਹਨਾਂ ਨੂੰ ਹੱਡ ਰੋੜੇ ਚੁੱਕਣੇ ਚਾਹੀਦੇ। ਉੱਥੇ ਡੋਗ ਜਿਹੜੇ ਇਕੱਠੇ ਹੋਏ ਹੁੰਦੇ ਨਾ, ਉਹ ਹੱਡਾ ਰੋੜੀ ਵਾਲੇ ਡੋਗ ਆ ਜਿਹੜੇ, ਉਹ ਬਾਈਟ ਕਰ ਦਿੰਦੇ। ਦੁੱਖ ਤੋਂ ਦੁਖੀ ਨਹੀਂ, ਉਹ ਦੂਸਰੇ ਦੇ ਸੁੱਖ ਤੋਂ ਦੁਖੀ ਨੇ। ਉਹ ਕਹਿੰਦੇ ਨੇ ਵੀ ਸਾਡੀ ਤਾਂ ਆਪਣੀ ਰੋਟੀ ਨਹੀਂ ਚੱਲਦੀ, ਇਹ ਕੁੱਤਿਆਂ ਨੂੰ ਪਾਈ ਜਾਂਦੇ ਨੇ, ਇਹ ਕਿੱਥੋਂ ਪਾਈ ਜਾਂਦੇ? ਇਹਨਾਂ ਚੀਜ਼ਾਂ ਨੂੰ ਜਿਹੜੇ ਤੜਫਾ ਰਹੇ ਆ, ਤੇਜ਼ਾਬ ਪਾ ਰਹੇ ਆ, ਡੰਡਿਆਂ ਨਾਲ ਮਾਰ ਰਹੇ ਆ, ਫਾਂਸੀ ਨਾਲ ਲਟਕਾ ਦਿੰਦੇ ਆ, ਕੁਛ ਕਰ ਦਿੰਦੇ, ਗੋਲੀਆਂ ਮਾਰ ਦਿੰਦੇ ਨੇ, ਹੈ ਨਾ, ਆਪਣੇ ਪੈਟ ਪਾਲੇ ਹੋਏ ਪੈਟ ਛੱਡ ਦਿੰਦੇ ਨੇ। ਹਜੇ ਤਾਂ ਕੁਛ ਵੀ ਨਹੀਂ, ਅੰਤ ਦੁਨੀਆ ਦਾ ਬਹੁਤ ਗੰਦਾ ਹੋਊਗਾ ਫਿਰ।
ਸੁਪਰੀਮ ਕੋਰਟ ਦੇ ਅਗਰ ਕਹੀਏ ਕਮੈਂਟਸ ਤੋਂ ਬਾਅਦ, ਟਿੱਪਣੀਆਂ ਤੋਂ ਬਾਅਦ ਜਿਹੜੇ ਡੌਗ ਲਵਰਸ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਮਾਯੂਸੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈਗੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਕੀ ਟਿੱਪਣੀਆਂ ਕੀਤੀਆਂ ਗਈਆਂ ਨੇ, ਖਾਸ ਕਰਕੇ ਅਵਾਰਾ ਕੁੱਤਿਆਂ ਨੂੰ ਲੈ ਕੇ, Street Dogs ਨੂੰ ਲੈ ਕੇ। ਸੁਪਰੀਮ ਕੋਰਟ ਨੇ ਟਿੱਪਣੀ ਕਰਦੇ ਹੋਏ ਕਿਹਾ ਹੈ ਕਿ ਇਹ ਜਿਹੜੀਆਂ ਸੜਕਾਂ ਨੇ, ਗਲੀਆਂ ਨੇ, ਇਹ ਇਨਸਾਨਾਂ ਲਈ ਰਹਿਣ ਦਿਓ, ਕੁੱਤਿਆਂ ਨੂੰ ਤੁਸੀਂ ਜਿਹੜਾ ਹੈਗਾ ਫੂਡ ਨਾ ਦਿਓ। ਅਗਰ ਤੁਸੀਂ ਉਹਨਾਂ ਨੂੰ ਫੂਡ ਦੇਣਾ ਹੈ, ਭੋਜਨ ਦੇਣਾ ਹੈ ਜਾਂ ਉਹਨਾਂ ਨੂੰ ਪੁਚਕਾਰਨਾ ਹੈ, ਦੁਲਾਰਨਾ ਹੈ, ਰੱਖਣਾ ਹੈ, ਤਾਂ ਆਪਣੇ ਘਰ ਦੇ ਅੰਦਰ ਲੈ ਜਾਓ ਜਾਂ ਫਿਰ ਉਹਨਾਂ ਦੇ ਲਈ ਸ਼ੈਲਟਰ ਹੋਮ ਬਣਾ ਲਿਓ। ਤੇ ਇਸੇ ਤਰ੍ਹਾਂ ਦੇ ਇੱਕ ਸ਼ੈਲਟਰ ਹੋਮ ਦੇ ਵਿੱਚ ਆਏ ਆ ਜੋ ਘੱਟੋ ਘੱਟ ਮੇਰੇ ਖਿਆਲ ਦੇ ਵਿੱਚ ਦੋ ਸੌ ਤਿੰਨ ਸੌ ਡੌਗਸ ਨੂੰ ਜਿਹੜਾ ਹੈਗਾ ਸ਼ੈਲਟਰ ਦੇ ਰਿਹਾ। ਔਰ ਇਸ ਡੌਗ ਸ਼ੈਲਟਰ ਦੇ ਵਿੱਚ ਕੋਈ ਬਰੀਡ ਨਹੀਂ, ਬਲਕਿ ਗਲੀਆਂ ਦੇ ਅਵਾਰਾ ਕੁੱਤੇ, ਬਿਮਾਰ ਕੁੱਤੇ ਔਰ ਅਪਾਹਿਜ ਕੁੱਤੇ ਜਿਹੜੇ ਨੇ ਉਹ ਇਸ ਸ਼ੈਲਟਰ ਹੋਮ ਦੇ ਵਿੱਚ ਰਹਿੰਦੇ ਨੇ। ਗੱਲ ਕਰ ਲੈਂਦੇ ਹਾਂ, ਪੂਜਾ ਜੀ ਮੇਰੇ ਨਾਲ ਨੇ।
ਇਹਨਾਂ ਨੂੰ ਹਰ ਕੋਈ ਜਾਣਦਾ ਹੈਗਾ, ਬਹੁਤ ਜ਼ਿਆਦਾ ਇਹਨਾਂ ਨੂੰ ਅਸੀਂ ਵੀਡੀਓਜ਼ 'ਚ ਵੀ ਔਰ ਸੇਵਾ ਕਰਦੇ ਹੋਏ ਦੇਖਿਆ ਹੈਗਾ। ਆਪਣੇ ਦਮ ਦੇ ਉੱਤੇ ਇਹ ਡੌਗ ਸ਼ੈਲਟਰ ਚਲਾਉਂਦੇ ਨੇ। ਗੱਲ ਕਰਦੇ ਹਾਂ ਕਿ ਇਹਨਾਂ ਨੇ ਉਸ ਟਿੱਪਣੀ ਨੂੰ ਕਿੱਦਾਂ ਲਿਆ ਸੁਪਰੀਮ ਕੋਰਟ ਦੀ, ਔਰ ਕੀ ਜਿਹੜੇ ਲੋਕ ਸੜਕਾਂ ਤੇ ਕੁੱਤਿਆਂ ਨੂੰ ਦੇਖਦੇ ਆ, ਫੀਡ ਕਰਵਾ ਦਿੰਦੇ ਆ, ਭੋਜਨ ਦੇ ਦਿੰਦੇ ਆ, ਕੀ ਉਹ ਗਲਤ ਹੈ? ਅੱਛਾ ਪੂਜਾ ਜੀ, ਸੁਪਰੀਮ ਕੋਰਟ ਦੀਆਂ ਟਿੱਪਣੀਆਂ ਸਖਤ ਲੱਗੀਆਂ ਜਾਂ ਜਾਇਜ਼ ਲੱਗੀਆਂ, ਨਾਜਾਇਜ਼ ਲੱਗੀਆਂ, ਕਿੱਦਾਂ ਦੇਖਦੇ ਹੋ ਟਿੱਪਣੀ ਨੂੰ?
ਵੈਸੇ ਤਾਂ ਹੈ ਨਜਾਇਜ਼ ਹੀ ਹੈ, ਕਿਉਂਕਿ ਕਹਿੰਦੇ ਆਪਣੇ ਘਰ ਲਿਜਾ ਕੇ ਫੀਡ ਕਰ ਲਓ, ਤਾਂ ਇੰਨਾ ਇੰਨਾ ਮਤਲਬ ਕਿ ਹੋਣਾ ਚਾਹੀਦਾ ਕਿ ਕੁਛ ਲੋਕ ਇਹਨਾਂ ਨੂੰ ਫੀਡ ਤਾਂ ਕਰ ਰਹੇ, ਨਹੀਂ ਤਾਂ ਇਹ ਤਾਂ ਭੁੱਖੇ ਮਰ ਜਾਣ, ਠੀਕ ਹੈ ਨਾ। ਦੂਸਰਾ ਇਹ ਕਿ ਤੁਸੀਂ ਲੋਕਾਂ ਨੂੰ ਘਰ ਖਰੀਦੇ, ਸੜਕਾਂ ਤਾਂ ਖਰੀਦੀਆਂ ਨਹੀਂ। ਔਰ ਜੇ ਸਰਕਾਰ ਨੇ ਇਹ ਟਿੱਪਣੀ ਕਰਨੀ ਸੀ, ਜਿੱਥੇ ਗਊਸ਼ਾਲਾ ਬਣਾਈਆਂ ਹੋਈਆਂ ਉੱਥੇ ਇਹਨਾਂ ਦਾ ਸ਼ੈਲਟਰ ਵੀ ਬਣਾ ਦੇਣ। ਅਗਰ ਨਹੀਂ ਬਣਾ ਸਕਦੇ ਸ਼ੈਲਟਰ ਤੇ ਗਊਸ਼ਾਲਾ ਨੂੰ ਐਨੀਮਲਸ ਦਾ ਕਰ ਦੇਣ ਕਿ ਸਾਰੇ ਐਨੀਮਲਸ ਉੱਥੇ ਆ ਸਕਣ, ਡੋਗੀ ਵੀ ਆ ਸਕਣ। ਔਰ ਨਹੀਂ ਤਾਂ ਇੱਕ ਇੱਕ ਸ਼ਹਿਰ 'ਚ, ਹਰੇਕ ਸ਼ਹਿਰ ਦੇ ਵਿੱਚ ਇੱਕ ਇੱਕ ਸਰਕਾਰੀ ਸ਼ੈਲਟਰ, ਡੋਗ ਸ਼ੈਲਟਰ ਬਣਾ ਦਿਓ। ਔਰ ਇਹ ਰੋਟੀ ਪਾਣੀ ਤਾਂ ਇਹ ਤਾਂ ਰੱਬ ਨੇ ਵੀ ਕਿਹਾ ਕਿ ਆਪਣੀ ਰੋਟੀ ਚੋਂ ਇੱਕ ਰੋਟੀ, ਦੋ ਰੋਟੀ ਤੁਸੀਂ ਇਹਨਾਂ ਲਈ ਕੱਢੋ। ਇਹ ਤਾਂ ਪਰਮਾਤਮਾ ਨੇ ਵੀ ਸ਼ੁਰੂ ਤੋਂ ਹੀ ਗਾਂ ਲਈ, ਡੋਗੀ ਲਈ, ਚਿੜੀਆਂ ਲਈ ਕਿਹਾ ਹੋਇਆ। ਇਹ ਤਾਂ ਰੋਕਣ ਵਾਲਾ ਤਾਂ ਕੋਈ ਹੈ ਹੀ ਨਹੀਂ ਹੈ। ਅਗਰ ਉਹ ਸੁਪਰੀਮ ਕੋਰਟ ਨੇ ਆਰਡਰ ਦਿੱਤੇ, ਉਹਨਾਂ ਨੂੰ ਪਤਾ ਹੋਣਾ ਚਾਹੀਏ।
ਨਹੀਂ, ਆਰਡਰ ਨਹੀਂ ਹੈ, ਟਿੱਪਣੀ ਹੈ, ਆਰਡਰ ਕੋਈ ਨਹੀਂ ਹੈ।
ਟਿੱਪਣੀ ਗਲਤ ਹੈ ਤੇ ਇਹ ਟਿੱਪਣੀ ਹੋਣੀ ਨਹੀਂ ਚਾਹੀਦੀ, ਕਿਉਂਕਿ ਕੋਈ ਵੀ ਡੋਗ ਜੇ ਡੋਗ ਲਵਰ ਆ, ਉਹ ਆਪਣੇ ਘਰ ਸਾਰੇ ਡੋਗ ਨਹੀਂ ਲਿਜਾ ਸਕਦਾ। ਉਹਨੂੰ ਆ ਇੱਕ ਇੱਕ ਮੈਂਬਰ ਉਹਦੇ 'ਚ ਹੁੰਦਾ ਜਿਹੜਾ ਰੋਟੀ ਦਿੰਦਾ ਹੁੰਦਾ, ਉਹ ਆਪਣੀ ਦੂਸਰੀ ਫੈਮਿਲੀ ਨੂੰ ਡਿਸਟਰਬ ਨਹੀਂ ਕਰ ਸਕਦਾ। ਰੋਟੀ ਦੇ ਰਿਹਾ, ਉਹਦੇ ਮੈਂਬਰ ਅਗਰ ਮੰਨ ਰਿਹਾ ਕਿ ਰੋਟੀ ਦੇਈ ਜਾ, ਤੂੰ ਬਾਹਰ ਖਿਲਾਈ ਜਾ, ਤੂੰ ਆਪਣਾ ਪੁੰਨ ਖੱਟੀ ਜਾ, ਤੇ ਉਹ ਕਰ ਰਿਹਾ ਤੇ ਉਹ ਬਹੁਤ ਵਧੀਆ ਗੱਲ ਹੈ। ਟਿੱਪਣੀ ਵੀ ਗਲਤ ਹੈ।
ਅੱਛਾ, ਆਪਾਂ ਸੜਕਾਂ ਤੇ ਆਮ ਦੇਖਦੇ ਹੈਗੇ ਨਾ, ਜ਼ਿਆਦਾਤਰ ਦਿੱਕਤ ਕੀ ਆਉਂਦੀ ਹੈ ਕਿ ਸੜਕਾਂ ਤੇ ਜਾਂਦੇ ਆ ਲੋਕ, ਵਾਹਨ ਚੱਲਦੇ ਆ, ਤਾਂ ਇਹ ਕੁੱਤੇ ਜਿਹੜੇ ਆ ਉਹਨਾਂ ਦੇ ਮਗਰ ਭੱਜਦੇ ਆ, ਉਨ ਕਈ ਲੋਕ ਡਰ ਜਾਂਦੇ ਆ, ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ। ਸ਼ਾਇਦ ਇਹ ਵੀ ਇੱਕ ਕਾਰਨ ਹੈ ਕਿਉਂਕਿ ਅਵਾਰਾ ਕੁੱਤਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ।
ਸਰ ਪਤਾ ਕੀ ਗੱਲ ਹੈ, ਡੋਗ ਕਿਉਂ ਭੱਜਦੇ ਆ? ਜਾਂ ਤਾਂ ਡੋਗ ਭੁੱਖਾ ਹੋਊਗਾ, ਜਾਂ ਤਾਂ ਕਿਸੇ ਮੋਟਰਸਾਈਕਲ ਬਾਈਕ ਵਾਲੇ ਨੇ ਉਹਦੇ ਸਾਥੀ ਦਾ ਐਕਸੀਡੈਂਟ ਕੀਤਾ ਹੋਊਗਾ, ਹੈ ਨਾ, ਉਹਦੇ ਥੱਲੇ ਕੁਚਲ ਕੇ ਮਰਿਆ ਹੋਊਗਾ, ਤਾਂ ਉਹ ਵਿਚਾਰੇ ਉਹਦੇ ਮਗਰ ਭੱਜਦੇ ਆ। ਨਹੀਂ ਤਾਂ ਉਹ ਇੰਨੇ ਖੁੰਖਾਰ ਹੈ ਨਹੀਂ। ਮੈਂ ਇੰਨੇ ਡੋਗੀਆਂ ਦੇ ਵਿੱਚ ਰਾਤ ਨੂੰ ਕੱਲੀ ਉਤਰ ਜਾਂਦੀ ਹਾਂ, ਮੈਨੂੰ ਨਹੀਂ ਖਾਂਦੇ, ਮੇਰੇ ਕਮਰੇ 'ਚ ਬੈਠੇ ਨੇ। ਇਹ ਮੇਰੇ ਪਾਲੇ ਹੋਏ ਥੋੜ੍ਹੀ ਨਾ, ਲੋਕਾਂ ਦੇ ਛੱਡੇ ਹੋਏ ਨੇ। ਮੈਂ ਇਹਨਾਂ ਦੇ ਵਿੱਚ ਬੈਠੀ, ਮੈਨੂੰ ਖਾ ਗਏ? ਇੱਦਾਂ ਨਹੀਂ, ਕਿਉਂਕਿ ਰੋਟੀ ਰੱਜ ਕੇ ਮਿਲਦੀ ਹੈ, ਬੈਠਣ ਨੂੰ ਉਹਨਾਂ ਨੂੰ ਜਗ੍ਹਾ ਮਿਲਦੀ ਹੈ। ਲੋਕੀ ਕਦੀ ਉਹਨਾਂ ਨੂੰ ਤੰਗ ਕਰਦੇ, ਪਾਣੀ ਸੁੱਟ ਦਿੰਦੇ ਸੜਕਾਂ ਦੇ ਉੱਤੇ ਬੈਠੇ, ਕਦੀ ਲੱਤ ਮਾਰਤੀ, ਡੰਡਾ ਮਾਰਤਾ, ਬੈਠਿਆਂ ਨੂੰ ਉਠਾ ਦਿੰਦੇ। ਉਹਨਾਂ ਦਾ ਦਰਦ ਅਗਰ ਤੁਸੀਂ ਫੀਲ ਕਰੋ ਨਾ, ਤੁਹਾਨੂੰ ਪਤਾ ਲੱਗ ਜੇ ਵੀ ਉਹ ਕਿਸ ਹਾਲਾਤ 'ਚ। ਇੱਕ ਦਿਨ ਉਹਦੀ ਜੂਨੀ ਜੀ ਕੇ ਦੇਖੋ। ਕਿਉਂ ਲੋਕੀ ਕਹਿ ਦਿੰਦੇ ਤੂੰ ਬਦਦੁਆ ਨਹੀਂ ਦੇਣੀ ਚਾਹੀਦੀ, ਕੁੱਤੇ ਦੀ ਮੌਤ ਨਾ ਮਰੇ। ਜੋ ਇਹ ਬੱਚਿਆਂ ਦੀ ਹਾਲਤ ਹੈ ਨਾ ਡੋਗੀਆਂ ਦੀ, ਮੇਰੇ ਡੋਗੀ ਹੈ, ਡੋਗਸ ਨੇ, ਪਰ ਮੇਰੇ ਬੱਚੇ ਨੇ, ਮੈਂ ਇਹਨਾਂ ਨੂੰ ਬੱਚੇ ਹੀ ਕਹਿੰਦੀ ਹਾਂ। ਇਹ ਬੱਚਿਆਂ ਦੀ ਹਾਲਤ ਇੱਕ ਦਿਨ ਇਹਨਾਂ ਦੀ ਜ਼ਿੰਦਗੀ ਜੀ ਕੇ ਦੇਖੋ, ਸਾਰਾ ਦਿਨ ਭੁੱਖੇ ਪਿਆਸੇ ਸੜਕਾਂ ਤੇ ਫਿਰ ਕੇ ਦੇਖੋ, ਤੁਸੀਂ ਵੀ ਵੱਢ ਖਾਣ ਨੂੰ ਪਾਉਂਗੇ ਲੋਕਾਂ ਨੂੰ।
ਇਹ ਜੇ ਕੀ ਇਹੀ ਕਾਰਨ ਹੈ ਕਿਉਂਕਿ ਜਗਰਾਉਂ ਦੇ ਮੁੱਲਾਪੁਰ ਦੇ ਨੇੜੇ ਦੇ ਵੀ ਪਿੰਡ, ਖੰਨਾ ਦੇ ਪਿੰਡ ਤੋਂ ਵੀ ਖਬਰਾਂ ਨਿਕਲ ਕੇ ਆਈਆਂ ਸੀਗੀਆਂ, ਆਪਣੇ ਫਿਰੋਜ਼ਪੁਰ ਰੋਡ ਤੋਂ ਵੀ ਅ, ਕਈ ਖਬਰਾਂ ਨਿਕਲ ਕੇ ਆਈਆਂ, ਛੋਟੇ ਛੋਟੇ ਬੱਚਿਆਂ ਨੂੰ ਅ, ਕੁੱਤਿਆਂ ਦੇ ਜਿਹੜੇ ਝੁੰਡ ਨੇ ਉਹਨਾਂ ਨੇ ਦਬੋਚ ਕੇ ਉਹਨੂੰ ਪਾੜਤਾ, ਖਾ ਲਿਆ। ਔਰ ਅ, ਪਿੰਡਾਂ ਦੇ ਵਿੱਚ ਮੁੱਲਾਪੁਰ 'ਚ ਬਜ਼ੁਰਗ ਨੂੰ ਘੇਰ ਲਿਆ ਝੁੰਡ ਨੇ, ਉਹਨਾਂ ਨੂੰ ਮਾਰਤਾ। ਇਹ ਫਿਰ ਝੁੰਡ ਬਣਾ ਕੇ ਕੀ ਸ਼ਿਕਾਰ ਕਰਨ ਲੱਗ ਜਾਂਦੇ, ਲੋਕਾਂ ਨੂੰ ਕਿਉਂ ਮਾਰਦੇ ਆ?
ਨਹੀਂ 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 ਸਰ, ਦੇਖੋ ਪਿੰਡਾਂ ਦੇ ਵਿੱਚ ਹੱਡ ਰੋੜੇ ਬਣੇ ਹੁੰਦੇ ਆ, ਉਹ ਜਿਹੜੀਆਂ ਗਊਆਂ ਮਰੀਆਂ, ਬੱਛੜੇ ਮਰੀਆਂ, ਉੱਥੋਂ ਦੀ ਉਹ ਕੱਚਾ ਮਾਸ ਖਾਂਦੇ ਨੇ। ਪਹਿਲਾਂ ਤਾਂ ਉਹਨਾਂ ਨੂੰ ਹੱਡ ਰੋੜੇ ਚੁੱਕਣੇ ਚਾਹੀਦੇ। ਉੱਥੇ ਡੋਗ ਜਿਹੜੇ ਇਕੱਠੇ ਹੋਏ ਹੁੰਦੇ ਨਾ, ਉਹ ਹੱਡਾ ਰੋੜੀ ਵਾਲੇ ਡੋਗ ਆ ਜਿਹੜੇ, ਉਹ ਬਾਈਟ ਕਰ ਦਿੰਦੇ ਆ। ਪਹਿਲੀ ਗੱਲ ਤਾਂ ਇਹ ਹੱਡਾ ਰੋੜੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ ਪਿੰਡਾਂ 'ਚ। ਉੱਥੋਂ ਦੀ ਉਹ ਡੋਗੀ ਖਾਂਦੇ ਕੱਚਾ ਮਾਸ ਉਹਨਾਂ ਦਾ, ਉਹੀ ਡੋਗੀ ਫਿਰ ਜਦੋਂ ਰਾਤ ਨੂੰ ਕੋਈ ਬੱਚਾ ਜਾਂ ਕੋਈ ਨਿਕਲਦਾ ਬਜ਼ੁਰਗ, ਉਹ ਬੱਚੇ ਨੂੰ ਨਹੀਂ ਤੁਹਾਨੂੰ ਪਤਾ ਉਹਨੂੰ ਖਾਣ ਨੂੰ ਕੱਚਾ ਮਾਸ, ਉਹ ਪੈ ਜਾਂਦੇ ਆ, ਖੁੰਖਾਰ ਹੋ ਜਾਂਦੇ ਖਾ ਖਾ ਕੇ। ਉਹ ਇਹ ਹੱਡਾ ਰੋੜੀਆਂ ਪਿੰਡਾਂ 'ਚ ਨਹੀਂ ਹੋਣੀਆਂ ਚਾਹੀਦੀਆਂ ਪਹਿਲਾਂ ਗੱਲ ਤਾਂ, ਠੀਕ ਹੈ ਨਾ। ਬਾਕੀ ਪਿੰਡਾਂ ਵਾਲਿਆਂ ਨੂੰ ਚਾਹੀਦਾ, ਹੱਡਾ ਰੋੜੀਆਂ 'ਚ ਡੋਗੀ ਕਿਉਂ ਜਾਂਦੇ ਨੇ? ਪਿੰਡਾਂ ਵਾਲੇ 'ਚ ਕੋਈ ਰੋਟੀ ਪਾ ਕੇ ਰਾਜੀ ਨਹੀਂ ਡੋਗੀਆਂ ਨੂੰ। ਕਈਆਂ ਕਈ ਮੇਰੇ ਕੋਲ ਕੇਸ ਆਏ ਨੇ ਪਿੰਡਾਂ 'ਚ ਜ਼ਹਿਰ ਦਿੱਤੇ, ਕਈ ਬੱਚੇ ਮੈਂ ਬਚਾ ਕੇ ਮੇਰੇ ਕੋਲ ਆਪਣੇ ਰੱਖੇ ਹੋਏ ਆ। ਸਾਰੇ ਪਿੰਡ ਦੇ ਬੱਚਿਆਂ 'ਚ ਦਸ ਬਾਰਾਂ 'ਚ ਵੀ ਜ਼ਹਿਰ ਦੇਤੀ। ਅਵਲ ਤਾਂ ਪਿੰਡਾਂ 'ਚ ਜ਼ਹਿਰ ਹੀ ਦੇ ਦਿੰਦੇ, ਹਜੇ ਵੀ ਇਹ ਚਾਂਸ ਹੈਗੇ ਵੀ ਪਿੰਡਾਂ 'ਚ ਜ਼ਹਿਰ ਦੇ ਦਿੰਦੇ ਡੋਗੀਆਂ ਨੂੰ। ਤਾਂ ਉਹ ਬੱਚੇ ਵੀ ਮੇਰੇ ਕੋਲ ਆਏ ਹੋਏ ਆ ਜਿਹੜੇ ਮੈਂ ਬਚਾ ਕੇ ਰੱਖੇ ਹੋਏ ਆ ਉਰੇ।
ਅੱਛਾ, ਜਿਸ ਤਰ੍ਹਾਂ ਤੁਸੀਂ ਕਿਹਾ ਹੈਗਾ ਕਿ ਜ਼ਹਿਰ ਦੇ ਦਿੰਦੇ ਆ ਔਰ ਕਈ ਰੋਟੀ ਦੇ ਦਿੰਦੇ ਆ, ਹੁਣ ਤਾਂ ਸੁਪਰੀਮ ਕੋਰਟ ਨੇ ਟਿੱਪਣੀ ਕਰਤੀ ਕਿ ਰੋਟੀ ਵੀ ਨਹੀਂ ਦੇਣੀ, ਠੀਕ ਹੈ ਨਾ, ਕੁੱਤਿਆਂ ਨੂੰ। ਅਗਰ ਅਵਾਰਾ ਕੁੱਤਿਆਂ ਨੂੰ ਰੋਟੀ ਨਹੀਂ ਮਿਲੇਗੀ ਤਾਂ ਲੱਗਦਾ ਨਹੀਂ ਜ਼ਿਆਦਾ ਖੁੰਖਾਰ ਹੋ ਜਾਣਗੇ?
ਜ਼ਿਆਦਾ ਖੁੰਖਾਰ ਹੋਣਗੇ, ਜਣੇ ਖਨੇ ਨੂੰ ਪੈਣਗੇ ਸਰ, ਜਣੇ ਖਨੇ ਦੇ ਮਗਰ ਭੱਜਣਗੇ। ਫਿਰ ਇਹ ਇਹ ਜਿਹੜੀ ਆ ਅੱਜ ਕੱਲ੍ਹ ਭੁਚਾਲ ਭਚੂਲ ਆ ਰਹੇ ਨਾ, ਫਿਰ ਹੋਰ ਜਾਣਗੇ, ਹੋਰ ਲੋਕੀ ਉਹ ਹੋਣਗੇ। ਦੇਖ ਰਹੇ ਹੋ ਨਾ, ਇਹ ਇਸੇ ਕਰਕੇ ਆ। ਇਹਨਾਂ ਚੀਜ਼ਾਂ ਨੂੰ ਜਿਹੜੇ ਤੜਫਾ ਰਹੇ ਆ, ਤੇਜ਼ਾਬ ਪਾ ਰਹੇ ਆ, ਡੰਡਿਆਂ ਨਾਲ ਮਾਰ ਰਹੇ ਆ, ਫਾਂਸੀ ਨਾਲ ਲਟਕਾ ਦਿੰਦੇ ਆ, ਕੁਛ ਕਰ ਦਿੰਦੇ, ਗੋਲੀਆਂ ਮਾਰ ਦਿੰਦੇ ਨੇ, ਹੈ ਨਾ, ਆਪਣੇ ਪੈਟ ਪਾਲੇ ਹੋਏ ਪੈਟ ਛੱਡ ਦਿੰਦੇ ਨੇ। ਹਜੇ ਤਾਂ ਕੁਛ ਵੀ ਨਹੀਂ, ਅੰਤ ਦੁਨੀਆ ਦਾ ਬਹੁਤ ਗੰਦਾ ਹੋਊਗਾ ਫਿਰ।
ਅੱਛਾ, ਇਹ ਤਾਂ ਚਲੋ Street Dogs ਦੀ ਗੱਲ ਹੋ ਗਈ, ਤੁਸੀਂ ਖੁਦ ਕਹਿ ਰਹੇ ਹੋ ਕਿ ਪਾਲੇ ਹੋਏ ਕੁੱਤੇ ਵੀ ਛੱਡ ਦਿੰਦੇ ਆ ਲੋਕ, ਹੈ ਨਾ, ਪਰ ਕੁੱਤੇ ਨੂੰ ਤਾਂ ਉਹੀ ਲੋਕ ਪਾਲਦੇ ਆ ਜਿਹੜੇ ਡੋਗ ਲਵਰ ਹੋਣ ਜਾਂ ਉਹਨਾਂ ਨਾਲ ਪਿਆਰ ਕਰਦੇ ਹੋਣ, ਫਿਰ ਛੱਡ ਕਿਉਂ ਦਿੰਦੇ?
ਨਾ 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 ਨਾ, ਡੋਗ ਲਵਰ ਕਾਹਦੇ? ਬਰੀਡ ਵਾਲੇ ਡੋਗ ਜਿਹੜੇ ਪਾਲਦੇ, ਉਹ ਡੋਗ ਲਵਰ ਕਾਹਦੇ ਹੋਏ? ਉਹਨਾਂ ਨੇ ਤਾਂ ਉਦੋਂ ਤੱਕ ਪਾਲਿਆ ਜਦੋਂ ਤੱਕ ਉਹ ਉਹਨੂੰ ਬੱਚਾ ਦੇ ਰਿਹਾ ਹੈ।
ਅੱਛਾ,
ਬੱਚੇ ਆਹ ਆ, ਇਹਨੇ ਇਹਦੇ ਕੋ ਇਹਨੂੰ ਖਾਰਸ਼ ਪੈ ਗਈ, ਸਕਿਨ ਪ੍ਰੋਬਲਮ ਹੈ, ਇਹਦੀ ਬਾਰਾਂ ਸਾਲ ਦੀ ਏਜ ਹੈ, ਬਾਰਾਂ ਸਾਲ ਦੀ ਏਜ ਹੈ, ਇਹਨੂੰ ਛੱਡਤਾ। ਇਹ ਉੱਠ ਨਹੀਂ ਪਾਉਂਦਾ, ਡਿੱਗ ਜਾਂਦਾ, ਇਹ ਬਜ਼ੁਰਗ ਹੋ ਗਿਆ, ਇਹਨੂੰ ਵੀ ਰੋਡ ਤੇ ਛੱਡ ਗਏ। ਕੀੜੇ ਪਏ ਸੀ।
ਇਹ ਇਹ ਬੜਾ ਫੇਮਸ ਡੌਗ ਹੈਗਾ ਅਗਰ ਪੱਗ।
ਐ ਜੀ ਪੱਗ ਹੈ, ਇਹ ਵੀ ਫੇਮਸ ਹੈ ਜੀ, ਇਹਦੇ ਬਾਲ ਕਟਵਾਏ ਹੋਏ ਆ। ਇਹ ਪਮੇਰੀਅਨ ਕਲਚਰ ਪੋਮ ਹੈ ਜਿਹੜਾ ਕਾਲਾ ਬਲੈਕ ਕਲਰ ਦਾ ਹੁੰਦਾ, ਜਿਹੜੇ ਬਾਲ ਬਹੁਤੇ ਬਾਲ ਕਟਾਏ ਖਾਰਸ਼ ਕਰਕੇ, ਹਨਾ। ਉਹ ਤੋਂ ਚਲੋ ਮੇਰੀ ਆਵਾਰਾ ਡੋਗੀ ਤੇ ਤਾਂ ਲੱਤ ਕਟਾਈ ਹੋਈ ਆ। ਉਹ ਸਿਟੀ ਹੈ, ਉਹ ਕਿਸੇ ਦੀ ਪਾਲੀ ਹੋਈ ਹੈ, ਪਿਛਲੀਆਂ ਲੱਤਾਂ ਨਹੀਂ ਚੱਲਦੀਆਂ। ਉਹ ਕਹਿੰਦੇ ਸਾਡੇ ਸੰਗੇ ਮਲਮਲ ਲੱਗਿਆ, ਉੱਥੇ ਦੀ ਫਿਸਲ ਕੇ ਅਪਾਹਿਜ ਹੋ ਗਈ, ਵੀ ਉਹਨਾਂ ਦੀ ਸ਼ੋਅ ਖਰਾਬ ਹੁੰਦੀ ਹੋਣੀ ਤਾਂ ਹੀ ਉਰੇ ਛੱਡ ਗਏ।
ਅੱਛਾ, ਅ, ਇਸ ਟਿੱਪਣੀ ਤੋਂ ਲੋਕ ਜਿਹੜੇ ਨੇ ਕਈ ਖੁਸ਼ ਵੀ ਨੇ, ਉਹ ਕਹਿੰਦੇ ਘੱਟੋ ਘੱਟ ਹੁਣ ਅਵਾਰਾ ਕੁੱਤਿਆਂ ਦੀ ਜਿਹੜੀ ਹੈ ਸੰਖਿਆ ਵੀ ਘਟ ਜਾਏਗੀ, ਪਰ ਲੱਗਦਾ ਇੱਦਾਂ ਸੰਖਿਆ ਘਟੇਗੀ? ਕਿਉਂਕਿ ਜਦ ਤੱਕ ਡੌਗ ਨੂੰ ਸਟਰਲਾਈਜ਼ ਨਹੀਂ ਕਰ ਦਿੰਦੇ ਜਾਂ ਫਿਰ ਉਹਨਾਂ ਦੇ ਇੰਜੈਕਸ਼ਨਸ ਵਗੈਰਾ ਨਹੀਂ ਲਗਾ ਦਿੰਦੇ, ਅ, ਉਦੋਂ ਤੱਕ ਮੈਨੂੰ ਨਹੀਂ ਲੱਗਦਾ ਇਹ ਸਮੱਸਿਆ ਦਾ ਹੱਲ ਹੋਏਗਾ। ਕਿਆ ਲੋਕਲ ਲੈਵਲ ਦੇ ਉੱਤੇ, ਆਪਾਂ ਖਾਸ ਲੁਧਿਆਣੇ ਦੀ ਗੱਲ ਕਰੀਏ, ਜ਼ਿੰਮੇਵਾਰੀ ਨਿਭਾਈ ਜਾਂਦੀ ਹੈ?
ਹਾਂ, ਲੋਕਲ, ਹਾਂ, ਜ਼ਿੰਮੇਵਾਰੀ ਨਿਭਾਈ ਜਾਂਦੀ ਹੈ ਇੱਥੇ ਲੁਧਿਆਣੇ ਦੇ ਵਿੱਚ, ਕਿਉਂਕਿ ਉਹ ਮਨੀ ਸਰ ਹੈਗੇ ਨੇ, ਇੱਕ ਮਨੀ ਸਰ ਹੋ ਗਏ, ਸੁਨੀਲ ਸਰ ਹੋ ਗਏ। ਸਰ ਸੁਨੀਲ ਸਰ ਉਹਨਾਂ ਕੋਲ ਤਾਂ ਸਰਕਾਰੀ ਹੈ ਮੇਰੇ ਖਿਆਲ 'ਚ, ਐਂਬੂਲੈਂਸ ਸਰਕਾਰ ਨੇ ਦਿੱਤੀ ਹੋਈ ਆ, ਉਹ ਵੀ ਡੋਗੀਆਂ ਦਾ ਸ਼ੈਲਟਰ ਖੁੱਲ੍ਹਿਆ ਹੋਇਆ, ਉਹ ਸਰਕਾਰ ਵੱਲੋਂ ਖੁੱਲ੍ਹਿਆ ਹੋਇਆ। ਉੱਥੇ ਸਿਰਫ ਇੰਨਾ ਵੀ ਉੱਥੇ ਟਰੀਟਮੈਂਟ ਹੋ ਕੇ ਆਉਂਦੇ ਚਲੇ ਜਾਂਦੇ ਆ। ਔਰ ਮਨੀ ਸਰ ਆ ਜਿਹੜੇ ਆਹ ਲੋਕੀ ਪੈਟ ਛੱਡ ਦਿੰਦੇ ਆ ਜਾਂ ਮਾਰਦੇ ਕੁੱਟਦੇ ਆ, ਉਹ ਕੇਸ ਕਰਦੇ ਆ, ਉਹ ਵੀ ਵਧੀਆ ਨੇ। ਔਰ ਦੂਸਰੇ ਇਹ ਹੈ ਵੀ ਜਿਹੜਾ ਰੋਟੀ ਪਾਉਣ ਦਾ ਤੁਸੀਂ ਕਿਹਾ, ਰੋਟੀ ਪਾਉਂਗੇ ਨਹੀਂ ਤਾਂ ਜ਼ਿਆਦਾ ਖੁੰਖਾਰ ਹੋ ਜਾਣਗੇ। ਜਿਹੜੇ ਲੋਕੀ ਕਹਿੰਦੇ ਨਾ ਸੜਕਾਂ, ਜੇ ਟਿੱਪਣੀ ਕੀਤੀ ਹੈ ਸਰਕਾਰ ਨੇ, ਸੜਕਾਂ ਛੱਡ ਦਿਓ ਇਨਸਾਨਾਂ ਲਈ, ਉਹ ਇਨਸਾਨਾਂ ਲਈ ਰਹਿਣੀਆਂ ਨਹੀਂ, ਉਹ ਸਾਰੇ ਡੋਗੀ ਖੁੰਖਾਰ ਹੋ ਜਾਣਗੇ, ਇਨਸਾਨ ਨੂੰ ਹੀ ਕੱਟਣ ਲੱਗ ਜਾਣਗੇ, ਫਿਰ ਉਹ ਕੁਛ ਤਾਂ ਖਾਣ ਨੂੰ ਲੱਭਣਗੇ ਹੀ, ਜੇ ਤੁਸੀਂ ਰੋਟੀ ਤੁਸੀਂ ਦੇਣ ਨਹੀਂ ਦੋਗੇ ਤਾਂ।
ਇਹਦੀ ਸੰਖਿਆ ਨੂੰ, ਅਵਾਰਾ ਕੁੱਤਿਆਂ ਦੀ ਸੰਖਿਆ ਨੂੰ ਰੋਕਿਆ ਕਿੱਦਾਂ ਜਾ ਸਕਦਾ ਕਿ ਇਹ ਘੱਟੋ ਘੱਟ ਇਹ ਵਧੇ ਨਾ?
ਆਪਰੇਟ ਹੋ ਤਾਂ ਰਿਹਾ ਸਰ, ਆਪਰੇਟ ਜਿਹੜੇ ਲੋਕ ਡੋਗ ਲਵਰ ਕਰਾਈ ਤਾਂ ਜਾ ਰਹੇ ਆ ਸਰ, ਇੰਨਾ ਕੁਛ ਤਾਂ ਕਰਾ ਰਹੇ ਨੇ ਉਹ ਇਹਨਾਂ ਦੀ ਜਨਸੰਖਿਆ ਘਟਾਉਣ ਲਈ, ਕਿ ਇਹ ਤਾਂ ਆਪਣਾ ਆਪ ਨਹੀਂ ਸਾਂਭ ਸਕਦੇ ਤੇ ਬੱਚੇ ਕਿੱਥੋਂ ਆਪਣੇ ਪਾਲ ਲੈਣਗੇ, ਹੈ ਨਾ? ਉਹ ਵਿਚਾਰੇ ਕਰਾ ਰਹੇ, ਪਰ ਇਹ ਵੀ ਇੱਕ ਤਰ੍ਹਾਂ ਦਾ ਆਪਾਂ ਜ਼ੁਲਮ ਹੀ ਹੈ, ਬੱਚੇ ਉਹਨਾਂ ਦਾ ਆਪਰੇਸ਼ਨ ਕਰਾ ਦੇਣੇ, ਕੁਛ ਕਰਾ ਦੇਣੇ ਕਿ ਅੱਗੇ ਆਬਾਦੀ ਨਾ ਬਚੇ, ਆਬਾਦੀ ਵਧੇ ਨਾ। ਫਿਰ ਵੀ ਪਰਮਾਤਮਾ ਕਿਤੋਂ ਨਾ ਕਿਤੋਂ ਤਾਂ ਆਬਾਦੀ ਇਹਨਾਂ ਦੀ ਵਧਾ ਹੀ ਰਿਹਾ, ਤੁਸੀਂ ਜਿੰਨੇ ਮਰਜ਼ੀ ਕਰਾ ਲਓ।
ਨਹੀਂ, ਅ, ਬਿਲਕੁਲ ਅ, ਠੀਕ ਹੈ, ਲੇਕਿਨ ਅਗਰ ਆਪਾਂ ਕਹਿ ਦਿੰਦੇ ਜੀ ਜੰਤ ਹਰੇਕ ਨਾਲ ਪਿਆਰ ਕਰਨਾ ਚਾਹੀਦਾ ਹੈ। ਕਿਸੇ ਨੂੰ ਰੋਟੀ ਦੇਣ ਤੋਂ ਹੀ ਰੋਕ ਦੇਣਾ ਔਰ ਉਹਨੂੰ ਭੁੱਖੇ ਮਾਰਨਾ, ਇਹ ਵੀ ਟਿੱਪਣੀ ਕਿਤੇ ਨਾ ਕਿਤੇ ਖੈਰ ਜਾਇਜ਼ ਨਹੀਂ ਹੈ, ਲੇਕਿਨ ਲੇਕਿਨ ਇਹ ਇਹ ਵੀ ਕਿਹਾ ਜਾ ਰਿਹਾ ਕਿ ਕੁੱਤਿਆਂ ਦੇ ਕਾਰਨ ਇਨਸਾਨਾਂ ਨੂੰ ਦਿੱਕਤ ਆ ਰਹੀ ਹੈ, ਇਸ ਕਰਕੇ ਇਹ ਟਿੱਪਣੀ ਕੀਤੀ ਗਈ ਹੈ।
ਨਹੀਂ, ਬਿਲਕੁਲ ਜਾਇਜ਼ ਨਹੀਂ ਹੈ। ਨਹੀਂ ਸਰ, ਇਹਨਾਂ ਤੋਂ ਕਾਹਦੀ ਦਿੱਕਤ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਬੋਲ ਇਹ ਨਹੀਂ ਸਕਦੇ। ਦੇਖੋ, ਬਿੱਲੀਆਂ ਲਈ ਚੂਹੇ ਬਣੇ ਨੇ, ਖਾ ਲੈਂਦੀਆਂ ਸ਼ਿਕਾਰ ਮਾਰ ਕੇ, ਗਊ ਗਊਆਂ ਲਈ ਘਾਹ ਪਿਆ, ਉਹ ਆਪਣਾ ਚਰ ਲੈਂਦੀਆਂ ਨੇ, ਹੈਨਾ? ਇਹਨਾਂ ਲਈ ਕੀ ਆ? ਇਹਨਾਂ ਨੂੰ ਆਪਾਂ ਰੋਟੀ ਨਾ ਦੇਵਾਂਗੇ, ਇਹ ਕੀ ਖਾਣਗੇ? ਕੂੜੇ ਵੀ ਤੁਸੀਂ ਕਾਰਪੋਰੇਸ਼ਨ ਦੇ ਉਹ ਲਾਤੇ, ਕੂੜੇ ਚੱਕਣ ਵਾਲਿਆਂ ਦੇ ਸਾਰਾ ਖਾਣਾ ਖੂਣਾ ਸਭ ਉਹਦੇ 'ਚ ਜਾਂਦਾ, ਰੋਟੀਆਂ ਰੂਟੀਆਂ ਸਭ ਉਹਦੇ 'ਚ ਕੂੜੇ 'ਚ ਪਾਈ ਜਾਂਦੇ। ਕਿਤੇ ਵੀ ਕੋਈ ਬਾਹਰ ਇੱਕ ਡੋਂਗਾ ਕਿਸੇ ਦੇ ਘਰ 'ਚ ਲੱਗਾ ਹੋਇਆ ਤਾਂ ਲੱਗ ਲੈਣ ਦਿਓ, ਦੋ ਜਿਹੜੇ ਚਾਰ ਬੱਚੇ ਰੱਜਦੇ ਉਹਨਾਂ ਨੂੰ ਰੱਜ ਲੈਣ ਦਿਓ। ਇਹ ਤਾਂ ਗਲਤ ਕਰ ਰਹੇ ਹੋ ਤੁਸੀਂ, ਇਹਨੂੰ ਰੋਟੀ ਨਹੀਂ ਮਿਲੇਗੀ, ਇਹ ਫਿਰ ਖੁੰਖਾਰ ਨਹੀਂ ਹੋ ਜਾਣਗੇ?
ਉਹ ਕਈ ਵਾਰ ਆਂਢੀ ਗੁਆਂਢੀ ਵੀ ਇਤਰਾਜ਼ ਕਰਨ ਲੱਗ ਜਾਂਦੇ ਨੇ ਵੀ ਇਹ ਰੋਟੀ ਪਾਉਂਦੇ ਆ ਜੀ ਗੁਆਂਢੀ, ਤਾਂ ਕਰਕੇ ਕੁੱਤੇ ਇਕੱਠੇ ਹੋ ਕੇ ਇੱਥੇ ਆ ਜਾਂਦੇ ਆ।
ਨਹੀਂ, ਇਹ ਚੀਜ਼ ਤਾਂ ਗਲਤ ਹੈ। ਦੇਖੋ ਮੇਰੀ ਗੱਲ ਸੁਣ, ਇਹ ਇਹ ਪਤਾ ਕੀ ਗੱਲ ਹੈ, ਲੋਕਾਂ ਨੂੰ ਲੋਕਾਂ ਨੂੰ ਕਹਿੰਦੇ ਨੇ ਆਪਣੇ ਦੁੱਖ ਤੋਂ ਦੁਖੀ ਨਹੀਂ, ਉਹ ਦੂਸਰੇ ਦੇ ਸੁੱਖ ਤੋਂ ਦੁਖੀ ਨੇ। ਉਹ ਕਹਿੰਦੇ ਨੇ ਵੀ ਸਾਡੀ ਤਾਂ ਆਪਣੀ ਰੋਟੀ ਨਹੀਂ ਚੱਲਦੀ, ਇਹ ਕੁੱਤਿਆਂ ਨੂੰ ਪਾਈ ਜਾਂਦੇ ਨੇ, ਇਹ ਕਿੱਥੋਂ ਪਾਈ ਜਾਂਦੇ ਨੇ? ਉਹ ਆਪਣੇ ਦੁੱਖ ਤੋਂ ਦੁਖੀ ਨਹੀਂ, ਉਹ ਸਾਡੇ ਸੁੱਖ ਤੋਂ ਦੁਖੀ ਨੇ ਵੀ ਇਹ ਕਿਉਂ ਕਰ ਰਹੇ ਨੇ ਸੇਵਾ। ਹੋਰ ਜਲਨ ਉਹਨਾਂ ਨੂੰ ਕੁਛ ਨਹੀਂ ਆ, ਉਹਨਾਂ ਦਾ ਮਾਈਂਡ ਆਪਣਾ ਨਹੀਂ ਕੰਮ ਕਰਦਾ ਕਿ ਅਸੀਂ ਵੀ ਆਹ ਸੇਵਾ ਕਰੀਏ ਤੇ ਸਾਡਾ ਵੀ ਦੁੱਖ ਦੂਰ ਹੋ ਜਾਊਗਾ, ਅਸੀਂ ਵੀ ਪਾਣ ਜੋਗੇ ਹੋ ਜਾਂਗੇ, ਦੇਣ ਜੋਗੇ ਹੋ ਜਾਂਗੇ ਕਿਸੇ ਨੂੰ। ਇਹ ਸੋਚ ਹੈ ਨਹੀਂ ਲੋਕਾਂ 'ਚ। ਇਹ ਜਿਸ ਦਿਨ ਸੋਚ ਆ ਗਈ ਨਾ, ਅਗਰ ਉਹ ਚਾਰ ਪਾ ਰਿਹਾ, ਤੁਸੀਂ ਕਮ ਸੇ ਕਮ ਰੋ ਤੁਸੀਂ ਨਹੀਂ ਦੇ ਸਕਦੇ, ਨਹੀਂ ਪਾ ਸਕਦੇ, ਤੁਹਾਡੇ 'ਚ ਨਹੀਂ ਹਿੰਮਤ ਹੈ, ਪਰ ਕਿਸੇ ਨੂੰ ਰੋਕੋ ਨਾ, ਇਹ ਵੀ ਅੱਧਾ ਪੌਨੋਂ ਖੱਟ ਲੈਣਗੇ ਨਾ ਰੋਕਣ ਦਾ।
ਬਿਲਕੁਲ, ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੈਗਾ ਕਿ ਇੱਕ ਹਿੱਸਾ ਜਿਹੜਾ ਹੈਗਾ ਕੁੱਤਿਆਂ ਦਾ, ਇੱਕ ਹਿੱਸਾ ਗਊ ਦਾ ਔਰ ਇੱਕ ਹਿੱਸਾ ਜਿਹੜਾ ਹੈਗਾ ਚਿੜੀਆਂ ਦਾ ਜਾਂ ਪੰਛੀਆਂ ਦਾ ਜਿਹੜਾ ਜ਼ਰੂਰ ਕੱਢਿਆ ਜਾਣਾ ਚਾਹੀਦਾ ਹੈਗਾ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਸਿਰਫ ਇੱਕ ਟਿੱਪਣੀ ਕੀਤੀ ਗਈ ਹੈ, ਲੇਕਿਨ ਜਿਹੜੇ ਡੌਗ ਲਵਰ ਨੇ ਉਹਨਾਂ ਵੱਲੋਂ ਜਿਹੜਾ ਜ਼ਰੂਰ ਇਤਰਾਜ਼ ਜਤਾਇਆ ਜਾ ਰਿਹਾ ਹੈਗਾ ਕਿ ਇਹ ਜਿਹੜੀ ਇਹ ਟਿੱਪਣੀ ਨਹੀਂ ਹੋਣੀ ਚਾਹੀਦੀ ਸੀਗੀ, ਖਾਸ ਕਰਕੇ ਜਿਹੜੇ ਗਲੀਆਂ 'ਚ ਘੁੰਮ ਰਹੇ ਅਵਾਰਾ ਕੁੱਤੇ ਨੇ, ਅਗਰ ਉਹਨਾਂ ਨੂੰ ਹੀ ਰੋਟੀ ਨਹੀਂ ਮਿਲੇਗੀ ਤਾਂ ਉਹ ਖਾਣਗੇ ਕੀ? ਦੂਸਰਾ ਇੱਥੇ ਇੱਕ ਸਵਾਲ ਖੜਾ ਹੋ ਜਾਂਦਾ ਹੈਗਾ ਕਿ ਸਰਕਾਰ ਤਾਂ ਕਹਿ ਦਿੰਦੀ ਹੈ ਕਿ ਆਪਣੇ ਸ਼ੈਲਟਰ ਹੋਮ ਬਣਾ ਲਓ ਅਗਰ ਤੁਸੀਂ ਅਵਾਰਾ ਕੁੱਤਿਆਂ ਨੂੰ ਰੋਟੀ ਦੇਣੀ ਹੈ, ਕੀ ਸਰਕਾਰ ਮਦਦ ਕਰੇਗੀ ਫਿਰ ਸ਼ੈਲਟਰ ਹੋਮ ਖੋਲ੍ਹਣ ਲਈ?
ਉਹਨਾਂ ਨੂੰ ਕਰਨੀ ਨਹੀਂ, ਮੇਰੀ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ।
ਤੁਹਾਡੀ ਕੋਈ ਮਦਦ ਹੋਈ ਹੈ?
ਮੇਰੇ ਕੋਲ ਤਾਂ ਜਿੰਨੀਆਂ ਮੇਰੀਆਂ ਇੰਟਰਵਿਊ ਹੋਈਆਂ, ਲੋਕੀ ਜੁੜੇ ਗਏ ਨੇ, ਉੱਦਾਂ ਉਹ ਬਣਾ ਕੇ ਦੇ ਗਏ ਨੇ ਮੈਨੂੰ।
ਨਹੀਂ, ਫਿਰ ਸੁਪਰੀਮ ਕੋਰਟ ਤਾਂ ਕਹਿੰਦੀ ਹੈ ਜੇ ਤੁਹਾਨੂੰ ਕੁੱਤਿਆਂ ਨਾਲ ਨਹੀਂ ਪਿਆਰਾ, ਚੱਕ ਕੇ ਘਰੇ ਲੈ ਜਾਓ।
ਫਿਰ ਸਰਕਾਰ ਵੱਲੋਂ ਹੈਲਪ ਚਾਹੀਦੀ, ਸ਼ੈਲਟਰ ਦੇਣ ਉਹਨੂੰ। ਉਹ ਤਾਂ ਖੋਲ੍ਹਣ ਨੂੰ ਤਿਆਰ ਨੇ ਡੋਗ ਲਵਰ ਤਾਂ ਬਹੁਤ, ਅਸੀਂ ਖੋਲੀਏ ਸਾਨੂੰ ਰੱਬ ਦਵੇ, ਪਰ ਉਹਨਾਂ ਨੂੰ ਰੱਬ ਨਹੀਂ ਦੇ ਰਿਹਾ, ਸਰਕਾਰ ਦਵੇ।
ਹਾਂ, ਆਰਥਿਕ ਮਦਦ ਤਾਂ ਮਿਲੇ ਨਾ।
ਮਿਲੇ ਤਾਂ ਹੀ ਸ਼ੈਲਟਰ ਖੋਲਣਗੇ। ਉਹ ਤਾਂ ਹੱਸ ਕੇ ਖੋਲਣਗੇ ਔਰ ਹੱਸ ਕੇ ਕੰਮ ਕਰਨਗੇ। ਸ਼ੈਲਟਰ ਸਰ ਖੋਲਣ ਤਾਂ ਸਹੀ, ਸਰਕਾਰ ਇੱਕ ਵਾਰੀ ਹੱਥ ਤਾਂ ਵਧਾਵੇ ਵੀ ਸ਼ੈਲਟਰ ਖੋਲਣ, ਡੋਗ ਲਵਰ ਆਪਣੇ ਆਪ ਉੱਥੇ ਖਾਣਾ ਪਾਣ ਚੱਲ ਜਾ ਕਰਨਗੇ।
ਅੱਛਾ, ਤੁਸੀਂ ਜਿਹੜੇ ਡੌਗ ਲਵਰ ਨੇ ਕਿਤੇ ਨਾ ਕਿਤੇ ਮਾਯੂਸ ਹੋਏ ਹੋਣਗੇ ਜਾਂ ਡਰੇ ਹੋਣਗੇ, ਹਾਲਾਂਕਿ ਕੋਈ ਆਰਡਰ ਨਹੀਂ ਹੈ, ਟਿੱਪਣੀ ਹੈ, ਕੀ ਕਹੋਗੇ ਜਿਹੜੇ ਡੌਗ ਲਵਰ ਇਹ ਖਬਰ ਸੁਣ ਕੇ ਉਹਨਾਂ ਦੇ ਮਨ 'ਚ ਵੀ ਆਇਆ ਹੋਊਗਾ ਕਿ ਸੁਪਰੀਮ ਕੋਰਟ ਨੇ ਟਿੱਪਣੀ ਕਰ ਦਿੱਤੀ, ਕਿਤੇ ਰੋਟੀ ਪਾਣੀ ਤਾਂ ਨਹੀਂ ਛੱਡ ਦੇਣਗੇ ਕੁੱਤਿਆਂ ਨੂੰ?
ਨਹੀਂ ਨਹੀਂ, ਕੁਛ ਨਹੀਂ ਛੱਡਣਗੇ, ਅੱਜ ਤੱਕ ਹੋਇਆ ਹੀ ਨਹੀਂ, ਬਥੇਰਾ ਕੁਛ ਹੋਇਆ ਹੋਇਆ ਪਹਿਲਾਂ ਵੀ ਆਰਡਰ, ਪਹਿਲਾਂ ਵੀ ਬਥੇਰੀਆਂ ਗੱਲਾਂ ਹੋਈਆਂ, ਨਹੀਂ ਡਰਦੇ। ਇਹ ਜਿਹੜੇ ਜਿਹੜੇ ਦਿਲ ਦੇ ਪਿਆਰੇ ਹੁੰਦੇ ਨਾ, ਜਿਨ੍ਹਾਂ ਨੇ ਰੱਬ ਰੱਬ ਨੇ ਚੁਣਿਆ ਹੁੰਦਾ ਇਹਨਾਂ ਨੂੰ ਦੇਣ ਵਾਸਤੇ ਰੋਟੀਆਂ ਪਾਣੀ ਡੋਗੀਆਂ ਨੂੰ, ਆ ਜਾਨਵਰਾਂ ਦੀ ਸੇਵਾ ਨੂੰ, ਉਹ ਡਰਦੇ ਡੁਰਦੇ ਨਹੀਂ ਕਿਸੇ ਤੋਂ ਵੀ। ਉਹ ਰਹਿੰਦੇ ਆਪਣੀ ਧੁਨ 'ਚ ਹੀ ਆ, ਉਹ ਨਹੀਂ ਡਰਦੇ ਕਿਤੇ, ਕੋਈ ਵੀ ਨਹੀਂ ਹਟੇਗਾ, ਸੇਵਾ ਐਦਾਂ ਹੀ ਚੱਲਦੀ ਰਹਿਣਗੀ। ਹਾਏ ਟਿੱਪਣੀ ਹੈ, ਕੁਛ ਨਹੀਂ ਹੁੰਦਾ, ਸਭ ਕੁਝ ਚੱਲੇਗਾ ਐਦਾਂ ਹੀ। ਇਹਨਾਂ ਨੂੰ ਭੁੱਖੇ ਥੋੜ੍ਹਾ ਨਾ ਮਾਰ ਦੇਣਾ ਬੇਜ਼ਬਾਨਾਂ ਨੂੰ ਆਪਾਂ।
ਤਾਂ ਬੇਜ਼ਬਾਨਾਂ ਨੂੰ ਭੁੱਖੇ ਥੋੜੀ ਮਾਰ ਦੇਣਾ ਹੈਗਾ। ਹਾਲਾਂਕਿ ਸੁਪਰੀਮ ਕੋਰਟ ਦੀ ਟਿੱਪਣੀ ਹੈ, ਸਖਤ ਟਿੱਪਣੀ ਹੈ ਕਿ ਅਗਰ ਡੌਗ ਲਵਰ ਫੀਡ ਕਰਦੇ ਹੈ, ਭੋਜਨ ਦਿੰਦੇ ਆ ਅਵਾਰਾ ਕੁੱਤਿਆਂ ਨੂੰ, ਤਾਂ ਉਹਨਾਂ ਨੂੰ ਆਪਣਾ ਇੱਕ ਸ਼ੈਲਟਰ ਹੋਮ ਖੋਲ੍ਹ ਲੈਣਾ ਚਾਹੀਦਾ। ਤੁਹਾਨੂੰ ਵੀ ਇਸ ਸ਼ੈਲਟਰ ਹੋਮ ਦੀਆਂ ਕੁਝ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਤੁਸੀਂ ਇੱਥੇ ਦੇਖੋ, ਕਿ ਪੂਜਾ ਮੈਮ ਜਿਸ ਰੂਮ ਦੇ ਵਿੱਚ ਖੁਦ ਰਹਿੰਦੇ ਹੈ, ਉੱਥੇ ਹੀ ਡੌਗ ਉਹਨਾਂ ਦੇ ਸੋਫਿਆਂ ਦੇ ਉੱਤੇ, ਉਹਨਾਂ ਦੇ ਕਾਲੀਨ ਦੇ ਉੱਤੇ ਪਏ ਨੇ। ਔਰ ਬਾਹਰ ਤੱਕ ਮੈਂ ਤੁਹਾਨੂੰ ਦਿਖਾਵਾਂ ਤਾਂ ਡੌਗ ਹੀ ਡੌਗ ਤੁਹਾਨੂੰ ਦਿਖਾਈ ਦੇਣਗੇ। ਤਿੰਨ ਮੰਜ਼ਿਲਾ ਜਿਹੜਾ ਹੈਗਾ, ਇਹ ਡੌਗ ਬਿਮਾਰ ਹੈ ਔਰ ਇਹਦੀ ਲੱਤ ਕੱਟੀ ਗਈ ਹੈਗੀ ਹੈ, ਤੁਸੀਂ ਇਹ ਦੇਖ ਸਕਦੇ ਹੋ। ਔਰ ਇਸ ਦੇ ਬਾਵਜੂਦ ਇਸ ਕੁੱਤੇ ਨੂੰ ਦੇਖੋ, ਇੰਨੀ ਜ਼ਿਆਦਾ ਕੇਅਰ ਮਿਲ ਰਹੀ ਹੈ, ਇੰਨਾ ਪਿਆਰ ਮਿਲ ਰਿਹਾ ਹੈ। ਅਗਰ ਇੱਦਾਂ ਦੀ ਸੇਵਾ ਕੋਈ ਕਰ ਰਿਹਾ ਹੈ ਤਾਂ ਉਹਨੂੰ ਸ਼ੈਲਟਰ ਹੋਮ ਅਗਰ ਉਹਨੇ ਬਣਾਇਆ ਹੋਇਆ ਤਾਂ ਉਹ ਕੋਈ ਲੱਖਾਂ ਕਰੋੜਾਂ ਚੋਂ ਇੱਕ ਹੋ ਸਕਦਾ ਹੈ। ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਘੱਟੋ ਘੱਟ ਤਿੰਨ ਮੰਜ਼ਿਲਾ ਇਹ ਜਗ੍ਹਾ ਹੈ ਜਿੱਥੇ ਡੌਗ ਸ਼ੈਲਟਰ ਬਣਿਆ ਹੋਇਆ, ਪਿੰਜਰੇ ਬਣੇ ਹੋਏ ਆ, ਬਕਾਇਦਾ ਕੂਲਰ ਲੱਗੇ ਹੋਏ ਆ, ਪੱਖੇ ਲੱਗੇ ਹੋਏ ਆ, ਤਖਤ ਪੋਸ਼ ਪਏ ਆ, ਡੌਗ ਹੀ ਡੌਗ ਹੈ ਇੱਥੇ ਹਰ ਜਗ੍ਹਾ। ਬਿਮਾਰ ਨੇ ਜ਼ਿਆਦਾਤਰ ਡੌਗ, ਜ਼ਿਆਦਾਤਰ ਨੂੰ ਜਿਹੜੀ ਹੈ ਸਕਿਨ ਦੀਆਂ ਪ੍ਰੋਬਲਮ ਹੈ, ਅਪਾਹਿਜ ਨੇ ਜਾਂ ਹੋਰ ਕਿਸੇ ਬਿਮਾਰੀ ਨਾਲ ਜਿਹੜੇ ਨੇ ਗ੍ਰਸਤ ਨੇ। ਲੇਕਿਨ ਇਹਨਾਂ ਵੱਲੋਂ ਖੁਦ ਆਪਣੀ ਇੱਕ ਪਰਸਨਲ ਐਂਬੂਲੈਂਸ ਰੱਖੀ ਹੈ ਔਰ ਇਹ ਤਿੰਨ ਮੰਜ਼ਿਲਾ ਜਿਹੜੀ ਜਗ੍ਹਾ ਹੈ, ਇਹ ਸਿਰਫ ਕੁੱਤਿਆਂ ਦੇ ਲਈ, ਤੁਸੀਂ ਇਹ ਦੇਖ ਸਕਦੇ ਹੋ, ਪੂਰੀ ਜਗ੍ਹਾ ਕੁੱਤਿਆਂ ਦੇ ਲਈ ਇਹਨਾਂ ਨੇ ਸ਼ੈਲਟਰ ਹੋਮ ਬਣਾ ਰੱਖਿਆ। ਲੇਕਿਨ ਕੀ ਐਡਾ ਵੱਡਾ ਸ਼ੈਲਟਰ ਹੋਮ ਬਣਾਉਣਾ ਸਭ ਦੇ ਵੱਸ ਦੀ ਗੱਲ ਹੈ? ਇਸ ਤਰ੍ਹਾਂ ਦਾ ਸ਼ੈਲਟਰ ਹੋਮ, ਪੂਜਾ ਮੈਮ, ਕੀ ਇਸ ਤਰ੍ਹਾਂ ਦਾ ਸ਼ੈਲਟਰ ਹੋਮ ਬਣਾਉਣਾ ਸਭ ਦੇ ਵੱਸ ਦੀ ਗੱਲ ਹੈ?
ਨਹੀਂ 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 ਸਰ, ਸਾਰੇ ਨਹੀਂ ਬਣਾ ਸਕਦੇ। ਇਹ ਆਪਣੀ ਲਾਈਫ, ਮਤਲਬ ਕਿ ਸਾਰੀ ਲਾਈਫ ਇਹਨਾਂ ਨੂੰ ਦੇਣੀ ਪੈਂਦੀ ਹੈ। ਨਾ ਕਿਤੇ ਆ ਸਕਦੇ ਹੋ, ਨਾ ਕਿਤੇ ਜਾ ਸਕਦੇ ਹੋ, ਨਾ ਕਿਤੇ ਘੁੰਮ ਸਕਦੇ ਹੋ, ਨਾ ਫਿਰ ਸਕਦੇ ਹੋ। ਇਹ ਜਿਹੜਾ ਰੱਬ ਚੁਣਦਾ ਨਾ, ਇਹ ਉਹੀਓ ਹੀ ਕਰ ਸਕਦਾ। ਕੋਈ ਕੋਈ ਹੁੰਦਾ ਰੱਬ ਦਾ ਬੰਦਾ ਜਿਹਨੇ ਰੱਬ ਨੂੰ ਚੁਣਿਆ ਹੁੰਦਾ, ਜਿਵੇਂ ਮੈਨੂੰ ਚੁਣਿਆ, ਹੋਰ ਕਿਸੇ ਨੂੰ ਚੁਣਿਆ। ਇਹ ਮਤਲਬ ਕਿ ਇਹ ਕੋਈ ਹੀ ਇਹ ਸੇਵਾ ਕਰ ਸਕਦਾ ਸ਼ੈਲਟਰ ਦੇ ਵਿੱਚ ਰਹਿ ਕੇ। ਨਹੀਂ ਤਾਂ ਲੋਕਾਂ ਨੇ ਸ਼ੈਲਟਰ ਜ਼ਰੂਰ ਬਣਾਇਆ ਹੋਇਆ, ਮਗਰ ਉਹ ਵਿੱਚ ਨਹੀਂ ਰਹਿੰਦੇ, ਉਹਨਾਂ ਦੀ ਕੋਠੀ ਅਲੱਗ ਹੋਏਗੀ।
ਤਾਂ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ ਕਿ ਉਹ ਇਸ ਤਰ੍ਹਾਂ ਦਾ ਇੱਕ ਸ਼ੈਲਟਰ ਬਣਾ ਸਕੇ। ਤੁਹਾਨੂੰ ਦਿਖਾਤਾ, ਤਿੰਨ ਮੰਜ਼ਿਲਾ ਸ਼ੈਲਟਰ ਹੈ ਔਰ ਤਿੰਨੋਂ ਹੀ ਫਲੋਰਸ ਦੇ ਉੱਤੇ ਸਿਰਫ ਕੁੱਤੇ ਔਰ ਜਾਨਵਰ ਜਿਹੜੇ ਬਿਮਾਰ ਚਾਹੇ ਉਹਨੇ ਸਾਰੇ ਉਹ ਰੱਖੇ ਹੋਏ ਨੇ। ਇਹ ਕੋਈ ਇੱਕ ਜਗ੍ਹਾ ਨਹੀਂ ਹੈ, ਇਸ ਤਰ੍ਹਾਂ ਦੇ ਤਿੰਨ ਪਲਾਟਸ ਨੇ, ਤਿੰਨੋਂ ਜਗ੍ਹਾ ਕੰਸਟਰਕਸ਼ਨ ਕੀਤੀ ਹੋਈ ਹੈ, ਕੈਬਿਨਸ ਬਣੇ ਹੋਏ ਨੇ। ਇਹ ਸੇਵਾ ਸਿਰਫ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ, ਹਰੇਕ ਦੇ ਵੱਸ ਦੀ ਗੱਲ ਨਹੀਂ ਹੋ ਸਕਦੀ। ਇਸੀ ਕਰਕੇ ਜਿਹੜੇ ਡੌਗ ਲਵਰ ਨੇ ਉਹ ਉਹ ਇਸ ਟਿੱਪਣੀ ਤੋਂ ਜਿਹੜੇ ਨੇ ਕਿਤੇ ਨਾ ਕਿਤੇ ਮਾਯੂਸ ਦਿਖਾਈ ਦੇ ਰਹੇ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.